ਉਹ ਆਪਣੀ ਸਮਝ ਅਨੁਸਾਰ ਬਹੁਤ ਜ਼ਿਆਦਾ ਅਸੀਂ ਹਾਲਾਤ ਦੇਖੇ ਨੇ, ਘਰਾਂ ਵਿੱਚ ਲੜਾਈਆਂ ਵੀ ਹੋ ਜਾਂਦੀਆਂ ਨੇ। ਆਹ ਨਾਮ ਰੱਖੋ ਜੀ, ਆਹ ਨਾਮ ਰੱਖੋ। ਫਿਰ ਕੋਈ ਕਹਿੰਦਾ ਸਾਡੇ ਦਾਦਕਿਆਂ ਦਾ ਨਾਮ ਹੋਣਾ ਚਾਹੀਦਾ, ਕੋਈ ਕਹਿੰਦਾ ਨਾਨਕਿਆਂ ਵੱਲੋਂ ਨਾਮ ਆਉਣਾ ਚਾਹੀਦਾ, ਇੱਥੇ ਵੀ ਲੜਾਈ ਹੋ ਜਾਂਦੀ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੀ ਆਪਾਂ ਆਗਿਆ ਲੈ ਕੇ, ਅਰਦਾਸ ਲੈ ਕੇ ਰੱਖਣਾ ਹੈ। ਤਾਂ ਨਾਮ ਰੱਖੀਏ ਚੜ੍ਹਦੀ ਕਲਾ ਵਾਲਾ ਨਾਮ। ਭਾਵੇਂ ਬੰਦਾ ਵੱਡਾ ਹੋ ਕੇ ਨਾਮ ਵਰਗੇ ਕੰਮ ਨਹੀਂ ਕਰਦਾ, ਪਰ ਨਾਮ ਦਾ ਬੰਦੇ ਦੇ ਜੀਵਨ ਵਿੱਚ ਬੜਾ ਅਸਰ ਹੈ ਸਾਧ ਸੰਗਤ। ਤਾਂ ਹੀ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਬਾਬਾ ਬੁੱਢਾ ਜੀ ਨੂੰ ਕਿਹਾ, ਬਾਬਾ ਜੀ ਤੁਸੀਂ ਸਮਝਦਾਰ ਹੋ, ਇਸ ਸਰੋਵਰ ਦਾ ਕੋਈ ਨਾਮ ਰੱਖੋ, ਸੋਚੋ ਕੋਈ। ਬਾਬਾ ਬੁੱਢਾ ਜੀ ਇਹ ਸਮਝਦਾਰ ਸਨ ਵੀ ਪਤਾ ਹੈ ਵੀ ਹੁਣ ਅਸੀਂ ਤਾਂ ਕੋਈ ਰੱਖ ਦੇਵਾਂਗੇ, ਕੱਲ੍ਹ ਨੂੰ ਕੋਈ ਵੀ ਉਂਗਲ ਕਰ ਦੇਗਾ ਵੀ ਨਾਮ ਚੰਗਾ ਨਹੀਂ ਹੈ। ਜਿਵੇਂ ਕੋਈ ਸਮਝਦਾਰ ਸਿਆਣਾ ਹੋਵੇ ਨਾ, ਉਹ ਘਰ ਦੇ ਵਿੱਚ ਕਹਿ ਦਿੰਦਾ ਵੀ ਵੀ ਸਹੁਰਾ ਸਾਹਿਬ ਜੋ ਰੱਖਣਗੇ ਨਾ ਠੀਕ ਹੈ, ਬਸ ਪਤਾ ਹੈ ਜੇ ਉਹਨਾਂ ਨੇ ਰੱਖਿਆ ਤੇ ਠੀਕ ਹੈ, ਜੇ ਸਾਡੇ ਕੋਲੋਂ ਰੱਖਿਆ ਗਿਆ ਤੇ ਪਸੰਦ ਨਾ ਆਇਆ ਫਿਰ ਆਖਣਾ ਫਲਾਣੀ ਨੂੰਹ ਨੇ ਰੱਖਿਆ ਜਾਂ ਫਲਾਣੇ ਨੇ ਰੱਖਿਆ ਨਾਂ ਇਹਦਾ, ਫਿਰ ਬਦਨਾਮੀ ਮੇਰੀ ਹੋਣੀ। ਬਾਬਾ ਬੁੱਢਾ ਸਾਹਿਬ ਜੀ ਨਿਮਰਤਾ ਵਿੱਚ ਆ ਕੇ ਕਹਿੰਦੇ, ਮਹਾਰਾਜ ਤੁਹਾਡੇ ਤੋਂ ਸਿਆਣਾ ਕਿਹੜਾ ਹੋ ਸਕਦਾ ਸੱਚੇ ਪਾਤਸ਼ਾਹ। ਹੁਣ ਬਾਬਾ ਬੁੱਢਾ ਜੀ ਨੂੰ ਪਤਾ ਹੈ ਕੱਲ੍ਹ ਕਿਸੇ ਨੇ ਕਹਿ ਦੇਣਾ ਹੈ ਵੀ ਇਹ ਨਾਮ ਤੇ ਬਾਬਾ ਬੁੱਢਾ ਜੀ ਨੇ ਪਸੰਦ ਕੀਤਾ ਹੈ ਤੇ ਇਹ ਨਾਮ ਬਾਬਾ ਬੁੱਢਾ ਜੀ ਨੇ ਕਿਹਾ ਹੈ, ਕਿਉਂਕਿ ਤੁਹਾਨੂੰ ਪਤਾ ਹੈ ਹਰ ਥਾਂ ਤੇ ਇੱਕੋ ਵਰਗੇ ਲੋਕ ਨਹੀਂ ਹੁੰਦੇ, ਆਪਣੀ ਆਪਣੀ ਬੁੱਧੀ ਦੇ ਲੋਕ ਬੈਠੇ ਹੁੰਦੇ। ਬਾਬਾ ਬੁੱਢਾ ਸਾਹਿਬ ਜੀ ਨੇ ਬੜੇ ਪਿਆਰ ਵਿੱਚ, ਨਿਮਰਤਾ ਵਿੱਚ ਕਿਹਾ, ਨਾਲੇ ਬਚ ਵੀ ਗਏ ਗੱਲਾਂ ਤੋਂ ਤੇ ਨਾਲੇ ਨਾਮ ਵੀ ਮਹਾਰਾਜ ਜੀ ਦਾ ਕੋਲੋਂ ਰਖਵਾ ਲਿਆ। ਕਹਿੰਦੇ ਮਹਾਰਾਜ ਤੁਹਾਡੇ ਤੋਂ ਸਿਆਣਾ ਕਿਹੜਾ ਹੋ ਸਕਦਾ ਹੈ, ਸੰਸਾਰ ਅੰਦਰ ਉਹੋ ਜਿਹਾ ਨਾਮ ਤੇ ਸਰੋਵਰ ਦਾ ਕੋਈ ਵੀ ਰੱਖ ਨਹੀਂ ਸਕਦਾ। ਚਲੋ ਨਾਮ ਦੀ ਗੱਲ ਤੇ ਸਾਧ ਸੰਗਤ ਬਾਅਦ ਦੀ ਹੁੰਦੀ ਹੈ। ਘਰਾਂ ਵਿੱਚ ਨਾ ਜਦੋਂ ਬੱਚਾ ਜਨਮ ਲੈਂਦਾ ਫਿਰ ਜਨਮ ਘੁੱਟੀ ਦੀ ਵੀ ਲੜਾਈ ਪੈ ਜਾਂਦੀ ਹੈ। ਹੁਣ ਲੜਾਈ ਇਹ ਹੁੰਦੀ ਵੀ ਹੁਣ ਜਨਮ ਘੁੱਟੀ ਪਿਆਵੇ ਕੌਣ। ਹੁਣ ਬੀਬੀ ਸੋਚਦੀ ਹੈ ਨਾਨਕਿਆਂ ਵੱਲੋਂ ਪੈ ਜੇ, ਤੇ ਬੀਬਾ ਜੀ ਸੋਚਦਾ ਹੈ ਵੀ ਸਾਡੇ ਦਾਦਕਿਆਂ ਵੱਲੋਂ ਪੈ ਜੇ। ਫਿਰ ਕੋਈ ਸੋਚਦਾ ਫਲਾਣਾ ਪਾ ਦੇ, ਕੋਈ ਸੋਚਦਾ ਫਲਾਣਾ ਪਾ ਦੇ। ਇੱਥੇ ਵੀ ਲੜਾਈ ਹੋ ਜਾਂਦੀ ਜਨਮ ਘੁੱਟੀ ਪਿਆਉਣ ਪਿੱਛੇ, ਤੇ ਬਾਕੀ ਲੜਾਈਆਂ ਕਰਦੇ ਰਹਿ ਜਾਂਦੇ। ਸਾਧ ਸੰਗਤ ਕੋਈ ਪਿੱਛੋਂ ਆ ਕੇ ਚੋਰੀ ਜੇ ਫਿਰ ਪਿਆ ਦਿੰਦਾ ਜਨਮ ਘੁੱਟੀ ਬੱਚੇ ਨੂੰ। ਇਹ ਵੀ ਹਾਲਾਤ ਵੇਖੇ ਨੇ, ਜਨਮ ਘੁੱਟੀ ਪਿੱਛੇ ਵੀ ਬੱਚੇ ਨੂੰ ਲੜਾਈਆਂ ਬੜੀਆਂ ਹੁੰਦੀਆਂ, ਸ਼ਹਿਦ ਚਟਾਉਣਾ ਵੀ। ਪਤਾ ਕਿਉਂ? ਇਹ ਮੰਨਿਆ ਜਾਂਦਾ ਵੀ ਜਿਹੜਾ ਸ਼ਹਿਦ ਚਟਾਏਗਾ ਨਾ, ਉਹ ਜੇ ਗੁਣ ਉਸ ਬੰਦੇ ਅੰਦਰ ਆ ਜਾਂਦੇ।
ਉਹੋ ਜਿਹਾ ਅਸਰ ਬੰਦੇ ਅੰਦਰ ਹੁੰਦਾ। ਤੇ ਸਾਧ ਸੰਗਤ, ਇਹੋ ਜਿਹੇ ਵੀ ਹਾਲਾਤ ਅਸੀਂ ਦੇਖਦੇ ਹਾਂ, ਜਨਮ ਘੁੱਟੀ ਪਿੱਛੇ ਵੀ ਲੜਾਈਆਂ ਹੁੰਦੀਆਂ, ਫਿਰ ਨਾਮ ਰੱਖਣ ਪਿੱਛੇ ਵੀ ਲੜਾਈਆਂ ਹੁੰਦੀਆਂ। ਸੋ ਸਤਿਗੁਰੂ ਜੀ ਕਿਰਪਾ ਕਰਨ, ਰਹਿਮਤ ਕਰਨ, ਜੋ ਵੀ ਕਰੀਏ ਚੰਗੀ ਤਰ੍ਹਾਂ ਕਰੀਏ, ਆਦਰ ਨਾਲ ਕਰੀਏ, ਸਤਿਕਾਰ ਨਾਲ ਕਰੀਏ, ਸਾਰਿਆਂ ਦਾ ਸਤਿਕਾਰ ਬਹਾਲ ਹੋਵੇ। ਕਿਸੇ ਘਰ ਵਿੱਚ ਦੇਖਿਆ, ਬੀਬੀ ਕਹਿਣ ਲੱਗੀ ਵੀ ਮੇਰੇ ਪਰਿਵਾਰ ਵੱਲੋਂ ਜਨਮ ਘੁੱਟੀ ਪਿਆਵਾਂਗੇ ਇਹਦੇ ਨਾਨੂ ਦੀ, ਤੇ ਬੀਬਾ ਜੀ ਕਹਿੰਦਾ ਵੀ ਨਹੀਂ, ਦਾਦੀ ਦੀ ਪਿਆਉਣੀ ਹੈ। ਉਹ ਲੜਾਈ ਕਰਦੇ ਰਹਿ ਗਏ, ਆ ਕੇ ਚਾਚਾ ਜਨਮ ਘੁੱਟੀ ਪਿਆ ਗਿਆ, ਕੰਮ ਹੀ ਖਤਮ ਹੋ ਗਿਆ। ਭਾਵ ਇਹੋ ਜਿਹੇ ਹਾਲਾਤ ਵੀ ਅਸੀਂ ਦੇਖਦੇ ਹਾਂ। ਸੋ ਕਵੀ ਜੀ ਆਖਦੇ ਨੇ, ਕਵੀ ਰਾਜ ਕਵੀ ਸੰਤੋਖ ਸਿੰਘ ਜੀ, ਬਾਬਾ ਬੁੱਢਾ ਸਾਹਿਬ ਜੀ ਨੇ ਆਖਿਆ, ਮਹਾਰਾਜ ਜਿਹੜਾ ਨਾਮ ਤੁਸੀਂ ਧਰ ਦਿਓਗੇ ਨਾ, ਉਹ ਸਭ ਤੋਂ ਵਧੀਆ ਹੋਵੇਗਾ, ਕਰ ਸਕਦਾ ਉਹੀ ਨਾਮ ਜਗਤ ਪ੍ਰਸਿੱਧ ਹੋਵੇਗਾ ਇਸ ਸਰੋਵਰ ਦਾ। ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਬਚਨ ਕੀਤਾ, ਹਾਂ ਬਿਲਕੁਲ ਗੱਲ ਤੁਹਾਡੀ ਦੁਰਸਤ ਹੈ ਬਾਬਾ ਜੀ, ਚਲੋ ਜਿਵੇਂ ਸਤਿਗੁਰੂ ਦਾ ਹੁਕਮ ਹੈ ਉਸੇ ਤਰ੍ਹਾਂ ਸੋਚਦੇ ਹਾਂ।